ਕਿੱਦਾਂ?
ਵਧੀਆ।
ਹੋਰ ਠੀਕ ਠਾਕ ਹੋ ਸਾਰੇ?
ਐਨ ਚੜ੍ਹਦੀ ਕਲਾ ਚ ਘੈਂਟ। ਆਪਾਂ ਕੀ ਕਰੀ ਜਾਂਦੇ ਆ? ਨਹੀਂ, ਸਾਰੇ ਹੀ ਫੋਰਮੈਨੀ ਤੁਸੀਂ ਆਪੇ ਕਰੀ ਜਾਂਦੇ ਆ, ਹੈ ਨਾ? ਮੈਨੂੰ ਆਲ ਇਨ ਵਨ ਮਿਸਤਰੀ ਲੱਗਦੇ ਤੁਸੀਂ, ਹੈ ਨਾ? ਭਾਈ ਹਰੇਕ ਚੀਜ਼ ਦੀ ਖੋਲ੍ਹ ਬੰਨ ਜੀ ਕਰੀ ਜਾਂਦੇ ਆ। ਹੁਣ ਕੀ ਹੋ ਗਿਆ ਇਹਨੂੰ?
ਇਹ ਸਟਾਰਟ नहीं हो रही गाड़ी, कल बंद नहीं हो गया। ये देख रहा हूँ ਕੀ ਫਾਲਟ ਪੜ ਗਿਆ इसमें।
ਕਰ ਲਓਗੇ ਆਪੇ।
ਲੈ, 98 ਦਾ ਬੁਲਟ ਲਈ ਫਿਰਦਾ ਅੱਜ ਤਾਂ ਮੇਰੇ ਕੋਲ।
ਮੈਂ ਕਿਤੇ ਅੱਜ ਦਾ ਹੀ ਹੈ। ਚਲੋ ਤੁਸੀਂ ਕਰੋ ਇਹਨੂੰ ਸਹੀ, ਅਸੀਂ ਦੇਖਦੇ ਹਾਂ ਕਿਵੇਂ ਕਿਵੇਂ ਕਰਦੇ ਆ ਤੁਸੀਂ, ਹੈ ਨਾ?
ਆ ਗਈ ਲਾਈਟ ਹੁਣ।
ਬੈਟਰੀ 'ਚ ਕੋਈ ਹੋ ਗਿਆ ਹੋਣਾ, ਬੈਟਰੀ ਦੀ ਕੋਈ ਤਾਰ ਤੂਰ ਖੁੱਲ ਗਈ ਹੋਣੀ ਹੈ, ਹੈ ਨਾ? Wow, very good job, good job. ਮਿਸਤਰੀ ਤਾਂ ਘੈਂਟ ਆ ਸਾਡਾ, ਸਾਰੇ ਕੰਮ ਕਰੀ ਜਾਂਦਾ ਹੈ ਨਾ, ਬਿਜਲੀ ਦੇ ਵੀ, ਮੋਟਰਸਾਈਕਲਾਂ ਦੇ ਵੀ, ਗੱਡੀਆਂ ਦੇ ਵੀ, ਖੋਲ੍ਹ ਬੰਨ ਹੈ ਨਾ, ਸਾਰੇ ਕਰ ਲੈਂਦੇ ਆ। ਵਧੀਆ। ਹਾਂਜੀ, ਆਪਾਂ ਨਾਲੇ ਚਲ ਜਾ ਫਿਰ ਰੈਮੋ ਲੈ ਜਾ ਪੁੱਤ, ਹੈਂ, ਉਹ ਦੇਖਦਾ ਹੈ, ਧੁੱਪ ਚੜ੍ਹ ਗਈ ਫਿਰ। ਅੱਜ ਸਭ ਨੇ ਆਪਣਾ ਆਸਣ ਬਾਹਰ ਲਾ ਲਿਆ, ਕਹਿੰਦਾ ਅੱਜ ਮੈਂ ਬਾਹਰ ਬੈਠਣਾ ਹੈ ਹਵਾ 'ਚ। ਉਹ ਤੇਰੀ ਚਾਦਰ ਉੱਡ ਗਈ ਆਸ਼ਾ, ਚਾਦਰ ਉੱਡ ਗਈ ਤੇਰੀ, ਸੈੱਟ ਕਰ ਦੇ ਉਹਨੂੰ। ਬਾਹਰ ਤਾਂ ਐਂ ਬੈਠੀਦਾ ਹੁੰਦਾ ਪੁੱਤ, ਬਾਹਰ ਬਿਸਤਰਾ ਨਹੀਂ ਸੈੱਟ ਆਉਂਦਾ ਹੁੰਦਾ ਹੈਗਾ, ਹਵਾ ਬਹੁਤ ਚੱਲਦੀ ਹੈ। ਇਹਨੂੰ ਸੁਕਾ ਲੈ ਪਹਿਲਾਂ, ਫਿਰ ਤੇਲ ਲਾਉਂਗੀ, ਫਿਰ ਉਹ ਐਨੇ ਤੂੰ ਰੈਂਬੋ ਨੂੰ ਘੁਮਾ ਲੈਣਾ ਟਾਈਮ ਹੈ। ਤੇ ਧੁੱਪ ਆ ਜਾਣੀ ਹੈ, ਉਹਨੂੰ ਅੰਦਰ ਕਰਨਾ ਫਿਰ।
ਸਤਿ ਸ਼੍ਰੀ ਅਕਾਲ। ਉਹ ਤੋਂ ਮਿਸਤਰੀ ਨੂੰ ਪਤਾ ਲੱਗ ਜਾਂਦਾ ਜਦ ਇਹ ਵੀ ਆ ਕੋਈ ਕੰਮ ਕਰਨ ਲੱਗੇ ਆ ਨਾ, ਤਾਂ ਹੀ ਇਹਨੂੰ ਪਤਾ ਲੱਗ ਜਾਂਦਾ ਜਦੋਂ ਵੀ ਕੋਈ ਕੰਮ ਕਰਨ ਲੱਗਿਆ। ਅੱਜ ਅਸੀਂ ਮੋਟਰਸਾਈਕਲ ਸਵਾਰ ਰਹੇ ਤੇ। ਜਿਹੜਾ ਉੱਪਰ ਵਾਲਾ ਪੱਖਾ ਹੈ ਸਾਡਾ, ਉਹਨੂੰ ਲਾ ਜਾਓ ਰਸੋਈ 'ਚ।
ਕਿਉਂ?
ਉਹ ਬਹੁਤ ਹੌਲੀ ਹੌਲੀ ਚੱਲਦਾ ਹੈ ਉੱਪਰ ਹਵਾ ਨਹੀਂ।
ਉਹਦਾ ਉਦੋਂ ਇੱਕ ਹੋਰ ਕਹਿੰਦਾ ਪਤਾ ਪਈ ਗਿਆ ਕਹਿੰਦੇ ਪੱਖਾ।
ਇੱਕ ਪੱਖਾ ਪਿਆ, ਉਹਨੂੰ ਉੱਪਰ ਲਾ ਦੋ। ਬਾਹਰ ਵਾਲਾ ਲੌਬੀ ਵਾਲਾ ਚਲਾਉਣਾ ਪੈਂਦਾ ਵੀ ਰਸੋਈ 'ਚ ਹਵਾ ਆਵੇ। ਹਵਾ ਉਹਦੀ ਫਿਰ ਵੀ ਇੰਨੀ ਆਉਂਦੀ ਨਹੀਂ ਹੈਗੀ। ਫਿਰ ਉਹ
ਉੱਪਰਲਾ ਪੱਖਾ ਤਾਂ ਗਰਮ ਹੋ ਗਿਆ ਬਾਪੂ, ਯਾਰ ਖਰਾਬ ਹੋ ਗਿਆ ਕੰਮ।
ਉਹੀ ਬਸ ਰਸੋਈ ਥੋੜ੍ਹੀ ਬਹੁਤੀ ਦੇਰ ਚਲਾ ਲਿਆ ਕਰੂੰਗੇ।
ਇਹ
ਕੀ
ਛੋਟਾ ਪੇਚਕਸ,
ਕਿਹੜਾ?
ਛੋਟਾ ਜਿਹਾ।
ਛੋਟਾ ਹੀ ਆ, ਇਹਦੇ ਨਾਲੋਂ ਵੀ ਜਿਹੜਾ ਛੋਟਾ ਹੈ। ਛੋਟਾ ਜਿਹਾ ਜਿਹੜਾ ਕਾਲਾ ਜਿਹਾ, ਸਰਦਾ ਨਹੀਂ ਇਹਦੇ ਨਾਲ। ਹੂੰ ਲਿਆਵਾਂ? ਪਹਿਲਾਂ ਪਿਆਜ਼ ਵਾਲਾ ਫਿਰਦਾ ਤਾ, ਮੈਂ ਤੁਹਾਨੂੰ ਦੇਖਦੀ ਤੁਸੀਂ ਕਿੱਥੇ ਹੈ, ਤੁਸੀਂ ਹੈ ਨਹੀਂ ਤੇ ਉਹਦੇ ਪਿਆਜ਼ ਲੈਣੇ ਤੇ। ਹੂੰ ਕਿੰਨਾ ਰੇਟ ਆ ਹੁਣ ਪਿਆਜ਼ਾਂ ਦਾ?
25 30।
25 ਰੁਪਏ ਕਿਲੋ, 100 ਰੁਪਏ ਦੇ 4 ਕਿਲੋ। 10 ਕਿਲੋ ਲੈ ਲਓ।
ਦੇਖਦਾ ਆਇਆ ਤੇਰੇ।
ਅਰਮਾਨ ਵੀ ਨਹਾ ਲਿਆ। ਆ ਤਾਂ ਮੁੰਡੇ ਦੋਹੇ ਸਵੇਰੇ ਸਵੇਰੇ ਚਮਕ ਗਏ ਸ਼ੁੱਕਰਵਾਰ ਨੂੰ। ਇਹ ਅੱਜ ਤਾਂ ਸੰਡੇ ਦੀ ਵੇਟ ਵੀ ਨਹੀਂ ਕਰੀ ਤੁਸੀਂ। ਹੈਂ, ਇੱਧਰ ਆਹੀ ਗੇਟ ਨੂੰ ਲੈ ਜਾਓ ਅੱਜ। ਇੱਧਰ ਨੂੰ ਕੋਈ ਕੁੱਤਾ ਨਹੀਂ ਹੁੰਦਾ, ਉਧਰ ਤੁਹਾਨੂੰ ਕੁੱਤੇ ਤੰਗ ਕਰੂੰਗੇ ਦੂਸਰੇ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਅੱਜ, ਹੈ ਨਾ? ਠੰਡੀ ਠੰਡੀ ਹਵਾ। ਓਏ ਓਏ ਓਏ, ਕੱਪੜੇ ਲਪੇਟ ਦੂੰਗਾ ਤੇਰੇ।
ਆਜਾ।
ਅੱਛਾ, ਬਾਲ ਲੱਗ ਜੂਗੇ।
ਅੱਛਾ ਚੱਲ ਪਿੱਛੇ ਉਹ ਲੈ ਚੱਲਦਾ ਲੜ।
ਚੱਲ ਰੈਂਬੋ,
ਚੱਲ ਆ ਜਾ, ਆ ਜਾ, ਆ ਜਾ। ਹੁਣ ਥੱਲੇ ਵੜਦਾ ਫਿਰ, ਆ ਜਾ।
ਚਲੋ।
ਲਿਆ ਕੇ ਪਾਣੀ ਪਾ ਕੇ ਅੰਦਰ ਬੰਨੀ ਆ। ਅੱਜ ਬਹੁਤ ਦਿਨਾਂ ਦਾ ਹੋ ਗਿਆ, ਇਹਦੇ ਪਤਾ ਨਹੀਂ ਖਾਜ ਜੀ ਕਰ ਲਈ ਇਹਨੇ।
ਪਤਾ ਨਹੀਂ।
ਆ ਦੇਖੋ, ਪਰਸੋਂ ਮੈਂ ਦਵਾਈ ਲਾ ਕੇ ਪਾਊਡਰ ਲਾਇਆ ਤਾ।
ਰੁਕ ਜਾ, ਕਿਆ ਹੈ ਦੇਖੀ।
ਰੁਕ ਜਾ,
ਆ ਦੇਖਿਓ,
ਉਹ ਰੁਕ ਜਾ, ਕੁਛ ਨਹੀਂ ਕਹਿੰਦਾ।
ਪਰਸੋਂ ਦਵਾਈ ਲਾਈ ਦੀ, ਇਹਨੇ ਪਾਊਡਰ ਲਾਇਆ ਤਾਂ ਮੈਂ ਥੋੜਾ ਜਿਹਾ।
ਅਰਮਾਨ ਫੜੀ ਮੂਰੇ ਤੇ ਗਾ ਫੜ ਲੱਗਣਾ। ਆ ਫੜ, ਉਰੇ ਤੇ ਫੜ, ਉਰੇ ਤੇ ਫੜ।
ਫੜ ਜਾ ਰੈਂਬੋ, ਆ ਦੇਖੋ, ਪਤਾ ਨਹੀਂ ਤਾਂ ਇਹਨੇ ਖਜਾ ਲਿਆ ਕਿਤੇ, ਹਨਾ? ਦੇਖਿਓ।
ਆਏ ਹਾਏ ਹਾਏ ਹਾਏ,
ਆਇਆ ਕਹਿੰਦਾ
ਕਿਸ ਤਰ੍ਹਾਂ ਮਾਰਿਆ ਇੱਕ।
ਆ ਕੇ ਨਾ ਇਹਨੇ ਦਵਾਈ ਲਾ ਕੇ ਫਿਰ ਉੱਪਰ ਪਾਊਡਰ ਲਾ ਦੀ। ਚੱਲ ਜਾ।
ਮਹਿੰਦਰ।
ਤੂੰ ਲੱਭਦੇ ਫਿਰਦੇ ਤੇ ਮੰਮੀ, ਕਿੱਥੇ ਦੇ ਤੁਸੀਂ? ਉਹਦੀ ਲੱਭ ਰਹੇ, ਕਹਿੰਦੇ ਉਰੇ ਦਾ। ਮੈਂ ਕਿਹਾ ਨਹੀਂ, ਇੱਧਰ ਨਹੀਂ। ਹਾਂ, ਕਾਹਦੀ ਪੌੜੀ?
ਪੌੜੀ ਹੈ।
ਉਹਦੀ ਐਲੂਮੀਨੀਅਮ ਦੀ ਲੈ ਕੇ ਉੱਧਰ ਨੂੰ ਆਹ ਪਈ ਤੀ ਪਰਸੋਂ, ਉਰੇ ਪਈ ਤੀ, ਕਰਨ ਲੈ ਕੇ ਗਿਆ ਪਰਸੋਂ। ਉਹ ਗੁਰਮੀਤ ਨੇ ਉੱਪਰ ਨਾ ਉਹ ਕਰੀ ਹੋਵੇ, ਉੱਧਰ ਆਇਆ ਵਾ ਪੱਖੇ ਪੁੱਖੇ ਸਵਾਰਨ ਤੇ ਪੱਖੇ ਸਵਾਰਨ ਆਇਆ ਵਾ ਉੱਧਰ ਹੋਣੀ। ਕਿੰਨਾ ਕੰਮ ਹੈ, ਰੋਟੀ ਰੂਟੀ ਖਾ ਲਓ ਹੁਣ।
ਆਲੂ ਵਾਲ ਅੱਜ।
ਹੈਂ?
ਪਰੌਂਠੇ ਬਣਾ ਲੈ।
ਹਾਏ ਯਾਰ, ਕੀ ਆਇਆ, ਥੋੜੇ ਦਿਨਾਂ ਬਾਅਦ ਆਲੂ ਉਬਾਲ ਲੈ।
ਹੋਰ ਕੀ?
ਨਹੀਂ, ਮੇਰਾ ਨੀ ਜੀ ਕਰਦਾ ਆਲੂ ਉਬਾਲਣ ਨੂੰ। ਐਂ ਖਾ ਲਓ ਰੋਟੀ, ਸਬਜ਼ੀ ਹੈਗੀ ਆ। ਹੂੰ, ਕਾਲੇ ਛੋਲਿਆਂ ਦੀ ਸਬਜ਼ੀ ਪਈ ਹੈ, ਸ਼ਿਮਲਾ ਮਿਰਚ ਪਈ ਹੈ।
ਨਹੀਂ।
ਹੂੰ, ਆਲੂ ਨਾ ਉਹ ਤੁਸੀਂ ਵਧੀਆ ਹੀ ਲੈ ਕੇ ਆਏ ਹੈਗੇ ਉਸ ਦਿਨ। ਉਹ ਰੋਟੀਆਂ ਜਾਂ ਕਚੌਰੀਆਂ ਵਾਸਤੇ ਨਹੀਂ ਹੈਗੇ, ਉਹ ਤਾਂ ਪਾਣੀ ਪਾਣੀ ਭਰੇ ਜਿਹੇ ਆ। ਆ ਫਿਰ ਤਾਂ ਹੁਣ ਸਬਜ਼ੀ ਵਾਲਾ ਉਹ ਤੇ ਲੈਣੇ ਤੇ ਦੂਸਰੇ ਉਹਦੇ ਕੋਲ ਵਧੀਆ ਹੁੰਦੇ ਆ ਉਹ। ਜੇ ਖੁਸ਼ਕ ਜਿਹੇ ਆਲੂ ਹੋਣ, ਉਹਨਾਂ ਦੇ ਪਰੌਂਠੇ ਵਧੀਆ ਬਣਦੇ ਆ।
ਵਾਹ।
ਜੇ ਪਤਲੇ ਹੋ ਗਏ ਆਲੂ ਫੇਰ?
ਹਾਂ ਯਾਰ ਬਾਬਾ।
ਹੂੰ, ਚਲ ਦੇਖਦੀ ਹਾਂ। ਜਾਣਾ ਕਿੰਨੇ ਕੁ ਵਜੇ ਤੁਸੀਂ?
11।
ਚਲ ਦੇਖਦੀ ਹਾਂ ਫਿਰ, ਕਰ ਦਿੰਦੀ ਹਾਂ ਤੱਕ। ਆ ਜਾਓ। ਹਰ ਰੋਜ਼ ਹੁੰਦਾ ਆਪਣਾ ਇੱਕ ਨਵਾਂ ਐਕਸਪੈਰੀਮੈਂਟ। ਹੁਣ ਆਪਾਂ ਨੂੰ ਆਰਡਰ ਆ ਗਿਆ, ਕਹਿੰਦੇ ਬਣਾਓ ਆਲੂਆਂ ਵਾਲੇ ਪਰੌਂਠੇ। ਤੇ ਆਲੂ ਆਪਣੇ ਕੋਲ ਵਧੀਆ ਨਹੀਂ ਹੈਗੇ, ਜਿਹੜੇ ਆਲੂ ਮਤਲਬ ਹੈ ਨਾ ਖੁਸ਼ਕ ਜਿਹੇ ਹੁੰਦੇ ਆ। ਆਲੂ ਆਪਣੇ ਕੋਲ ਥੋੜ੍ਹੇ ਜਿਹੇ ਹੋਰ ਤਰ੍ਹਾਂ ਦੇ ਇਸ ਵਾਰ। ਹੁਣ ਆਪਾਂ ਲਾਇਆ ਇੱਕ ਜੁਗਾੜ, ਹੁਣ ਆਪਾਂ ਇਹਨਾਂ ਨੂੰ ਲਿਫਾਫੇ 'ਚ ਪਾ ਕੇ ਕੁੱਕਰ 'ਚ ਰੱਖ ਦਿੰਦੇ ਹਾਂ, ਦੇਖਦੇ ਹਾਂ ਹੈ ਨਾ, ਕਰਨ ਤਾਂ ਪਹਿਲੀ ਵਾਰੀ ਲੱਗੇ ਆ ਵੀ ਸੈੱਟ ਆਉਂਦਾ ਜੁਗਾੜ ਕਿ ਨਹੀਂ, ਕਿਉਂਕਿ ਆਪਾਂ ਹੈ ਨਾ ਹਰ ਰੋਜ਼ ਨਵੇਂ ਨਵੇਂ ਐਕਸਪੈਰੀਮੈਂਟ ਕਰ ਕਰਕੇ ਦੇਖਦੇ ਹਾਂ। ਤੇ ਦੇਖਦੇ ਹਾਂ ਹੁਣ ਆਪਾਂ ਹੁੰਦੇ ਹਾਂ ਇਹ 'ਚ ਕਾਮਯਾਬ ਕਿ ਨਹੀਂ। ਪਹਿਲਾਂ ਇੱਕ ਦਿਨ ਉਬਾਲੇ ਆ, ਉਹਨਾਂ ਪਾਣੀ ਭਰੇ ਜਿਹੇ ਹੋ ਗਏ, ਫਿਰ ਉਹਨਾਂ ਦੇ ਪਰੌਂਠੇ ਪਰੌਂਠੇ ਵਧੀਆ ਨਹੀਂ ਬਣਦੇ। ਤੇ ਆਪਾਂ ਲਾ ਲਿਆ ਹੁਣ ਜੁਗਾੜ, ਦੇਖਦੇ ਹਾਂ ਐਕਸਪੈਰੀਮੈਂਟ ਸਹੀ ਰਹੂਗਾ ਕਿ ਨਹੀਂ। ਬਾਹਰ ਨਿਕਲ ਜਾਣਾ ਮੈਂ ਕਿਤੇ, ਕੁੱਕਰ ਫਟ ਜੇ, ਹੈ ਨਾ ਜੀ? ਧਰ ਕੇ ਨਾ ਮੈਂ ਕਿਹਾ ਬਾਹਰ ਨਿਕਲ ਜਾਣਾ ਕਿਤੇ, ਕੁੱਕਰ ਹੀ ਫਟ ਜੇ ਨਾ। ਤੁਸੀਂ ਕਿਹਾ ਮੈंने ਲਿਫਾਫੇ 'ਚ ਪਾ ਕੇ ਆਲੂ ਰੱਖਿਆ ਹੈ ਨਾ, ਮੈਂ ਰੱਖ ਕੇ ਬਾਹਰ ਆ ਗਈ। ਮੈਂ ਕਿਹਾ ਜੇ ਕੁੱਕਰ ਫਟ ਗਿਆ ਕਿਤੇ ਮੇਰਾ ਮੂੰਹ
ਉੱਪਰ ਮਰਜ਼ੀ।
ਹੈ ਲਿਫਾਫੇ ਨਾਲ ਹੋ ਜੇ ਸੀਟੀ ਨਾਲ ਲੱਗ ਗਿਆ ਫੇਰ ਲਿਫਾਫਾ। ਮੈਂ ਤਾਂ ਭੱਜ ਆਈ ਬਾਹਰ ਰੱਖ ਕੇ, ਤਈ ਬਾਹਰ ਰੱਖ ਕੇ ਨਿਕਲੀ ਮੈਂ ਤਾਂ।
ਨਹੀਂ।
ਦੇਖੀ ਜਾਊਗੀ ਹੁਣ, ਪੜਾਕੇ ਪੈਂਦੇ ਉਹਦੇ ਗੱਲ ਉਬਲਦੇ।
ਮੈਂ ਤਾਂ ਕਹਿ ਦੇਣਾ ਹੈ, ਮੈਨੂੰ ਤਾਂ ਤੁਸੀਂ ਕਿਹਾ ਤਾ ਵੀ ਲਿਫਾਫੇ 'ਚ ਪਾ ਕੇ ਰੱਖ ਦੇ ਜੇ ਪਾਣੀ ਵਾਲੇ ਹੈ। ਮੈਕਰੋ 'ਚ ਤਾਂ ਸੈੱਟ ਆ, ਮਤਲਬ ਪਤਾ ਮੈਨੂੰ ਹੈ ਨਾ, ਮੈਕਰੋ 'ਚ ਤਾਂ ਵੀ ਰੱਖਦੇ ਹੁੰਦੇ ਆ ਲਿਫਾਫੇ 'ਚ ਪਾ ਕੇ ਨਾ, ਮੈਕਰੋ 'ਚ ਰੱਖ ਦਿੰਦੇ ਆ, ਹੈ ਨਾ। ਉਹ ਆਲੂ ਮਤਲਬ ਜਿਵੇਂ ਉਬਲੇ ਹੁੰਦੇ ਆ ਆਪਣੇ, ਉੱਕਣਾ ਹੋ ਜਾਂਦੇ ਆ। ਕੁੱਕਰ 'ਚ ਨਹੀਂ ਮੈਂ ਦੇਖਿਆ ਹੈਗਾ ਕਦੇ। ਕਿੰਨਾ ਟਾਈਮ ਲੱਗੂਗਾ? ਆਹ ਬਲ ਗਈਆਂ ਥੋੜ੍ਹੀ ਲਾਈਟਾਂ ਜਿਹੀਆਂ ਤਾਂ, ਆਹ ਛੋਟੀਆਂ ਉੱਪਰ ਵਾਲੀਆਂ, ਉੱਪਰ ਵਾਲੀਆਂ ਛੋਟੀਆਂ ਜਿਹੀਆਂ ਲਾਈਟਾਂ ਬਲ ਗਈਆਂ। ਆ ਗਈ ਲਾਈਟ 'ਚ ਦੇਖੋ, ਉੱਪਰ ਦੋਹੇ ਬਲਦੀਆਂ। ਹੋ ਗਿਆ? ਚਲ ਚਲ ਚਲ, ਛੇਤੀ ਕਰੋ, ਬਹੁਤ ਟਾਈਮ ਹੋ ਗਿਆ। ਮੈਨੂੰ ਐਂ ਲੱਗਦਾ ਵੀ ਇਹ 2-3 ਦਿਨ ਹੁਣ ਛੁੱਟੀਆਂ 'ਚ ਤੁਸੀਂ ਮੈਨੂੰ ਕੋਈ ਕੰਮ ਨਹੀਂ ਕਰਨ ਦੇਣਾ ਹੈਗਾ। ਇਹਨਾਂ ਨੇ ਵੀ ਕੰਮ ਪਏ ਆ ਮੇਰੇ ਬਹੁਤ ਜ਼ਿਆਦੇ। ਆ ਗਏ? ਫਿਰ ਕਿੰਨਾ ਕੁ ਟਾਈਮ ਲੱਗਿਆ? ਐਵੇਂ ਹੀ ਇਹਨੂੰ ਉੱਥੇ ਬੰਨ੍ਹ ਕੇ ਅੰਦਰ ਪਾਣੀ ਪਾਇਆ ਬਸ, ਫਿਰ ਸ਼ਾਮ ਤੱਕ ਮੌਜ ਆ ਵਿਚਾਰੇ ਦੀ ਇਹਦੀ। ਦੇਖਦੇ ਆ ਕੀ ਬਣਿਆ। ਲੋ ਜੀ, ਹੁਣ ਆਪਾਂ ਦੇਖਦੇ ਆਂ ਆਪਣੇ ਆਲੂਆਂ ਦਾ ਕਚਾਲੂ ਬਣ ਗਿਆ, ਕਾਲੂ ਬਣਿਆ। ਹਾਏ ਲਿਫਾਫਾ, ਇੰਨਾ ਸ਼ੁਕਰ ਆਲੂ ਉਬਾਲਣ ਵਾਲੀ ਬਚ ਗਈ ਤੁਹਾਡੀ, ਸਹੀ ਆਲੂ ਉਬਾਲਣ ਵਾਲੀ ਬਚ ਗਈ ਉਹਨਾਂ ਨੂੰ ਕਚਾਲੂ ਬਣਿਆ। ਆ ਦੇਖੀ, ਆਸ਼ੂ ਚਾਕੂ ਫੜਾ
ਇਹ ਖੁੱਲ ਵੀ ਰਿਹਾ।
ਹਨਾ, ਪੱਕੀਆਂ ਸੀਲਾਂ ਲੱਗ ਗਈਆਂ ਇਹਨੂੰ।
ਹੋਰ ਬਸ ਨੂੰ।
ਤੁਸੀਂ ਨਾ ਪੁੱਠੇ ਪੁੱਠੇ ਕੰਮ ਕਰਾਉਂਦੇ ਆ ਜੀ,
ਮੈਨੂੰ ਤਾਂ ਪਾਣੀ ਨਹੀਂ ਪਊਗਾ ਵਿੱਚ।
ਨਹੀਂ ਤੁਸੀਂ ਪੁੱਠੇ ਪੁੱਠੇ ਕੰਮ ਕਰਵਾਉਂਦੇ ਆ।
ਇਹ ਖੁੱਲ ਗਿਆ।
ਖੁੱਲਿਆ ਨਹੀਂ ਹੈਗਾ, ਕੱਟਿਆ ਹੈ।
ਆਹੋ ਜਾਨੀ ਉਬਲ ਗਏ। ਪਾਣੀ ਭਰੇ ਤਾਂ ਨਹੀਂ ਹੋਣਗੇ।
ਤੁਸੀਂ ਐਂ ਕਹਿੰਦੇ ਆ ਮੈਕਰੋ ਵਾਲੇ ਕੰਮ ਆ ਕੁੱਕਰ 'ਚ ਕਰਕੇ ਦੇ ਦੇਵੇ ਹਨਾ, ਮੈਕਰੋ ਨਾ ਮੈਨੂੰ ਲਿਆਉਣਾ ਪੈ ਜਾਵੇ ਹੋਰ, ਬਸ ਆਹੀ ਕੰਮ ਹੈ। ਹਾਏ
ਹੋ ਗਏ।
ਥੋੜ੍ਹੇ ਜਿਹੇ ਕੱਚੇ ਆ ਹਲੇ।
ਛਿੱਲ ਕੇ ਦੇਖੋ, ਛਿੱਲ ਕੇ ਦੇਖੋ ਉੱਤੇ।
ਚਲੋ ਨਹੀਂ ਕੱਦੂਕਸ ਕਰ ਲੂੰਗੇ। ਹਾਏ ਹਾਏ ਹਾਏ, ਅੱਗ ਵਰਗੇ ਪਏ ਆ ਹਲੇ ਤਾਂ।
ਛਿੱਲ ਤਾਂ ਹੋਣੇ ਹੋ ਤਾਂ ਗਏ।
ਠੰਡਾ ਪਾਣੀ ਪਾ ਦੇਣਾ ਮਾੜਾ ਜਿਹਾ, ਗਰਮ ਬਹੁਤ ਹੈ, ਰੁਕ ਜਾਓ।
ਦੇਖ ਤਾਂ ਕਿਆ ਸੋਹਣੇ ਬਣੇ ਆ।
ਬਣ ਤਾਂ ਗਏ, ਚੱਲ ਹੋਇਆ, ਟਾਈਮ ਜ਼ਿਆਦਾ ਲੱਗਦਾ ਹੈ। ਉਹ ਮੈਂ ਤਾਂ ਦੋ ਸੀਟ, ਪਾਣੀ ਤਾਂ ਨਹੀਂ ਗਿਆ, ਉਹ ਦੋ ਸੀਟੀਆਂ 'ਚ ਬਣ ਜਾਣੇ ਤੇ।
ਪਾਣੀ ਤਾਂ ਨਹੀਂ ਗਿਆ ਵਿੱਚ ਫਿਰ? ਇਹ ਸਾਡੇ ਗਰੀਬਾਂ ਦਾ ਮੈਕਰੋ ਘਰੇ ਬਣਾ ਲਿਆ।
ਚਲੋ ਜੀ, ਆਪਾਂ ਹੁਣ ਕਰ ਲਈਏ ਮਸਾਲਾ ਰੈਡੀ ਆਪਣਾ। ਆਪਾਂ ਪਾ ਲਈਏ ਅਜਵਾਇਣ, ਜੀਰਾ, ਨਮਕ, ਹਲਦੀ, ਵਾਹਿਗੁਰੂ, ਗਰਮ ਮਸਾਲਾ, ਹਰੀ ਮਿਰਚ। ਰਸ਼ਮੀਨ ਕਹਿੰਦੀ ਮਿਰਚ ਪਾਉਣੀ ਹੈ ਕਰਾਰੀ ਜੀ। ਹੁਣ ਅੱਜ ਰਸ਼ਮੀਨ ਦੀ ਮਿਰਚ ਨਾਲ ਕਰਾ ਦੇਣੀ ਆਪਾਂ ਨੇ ਤਸੱਲੀ। ਬਾਅਦ ਚੋਂ ਨਾ ਬੋਲੀ ਵੀ ਮਿਰਚ ਜ਼ਿਆਦੇ ਹੋ ਗਈ। ਠੀਕ ਹੈ ਰਸ਼ਮੀਨ? 12 ਵਜੇ ਉੱਠ ਕੇ ਹੁਣ ਇਹਨੂੰ ਕਰਾਰੇ ਕਰਾਰੇ ਪਰੌਂਠੇ ਖਾਣੇ ਯਾਦ ਆ ਗਏ। ਆਲੂਆਂ ਵਾਲੇ ਪਰੌਂਠੇ ਤੇ ਕੜੀ ਚੌਲ ਤਾਂ ਹੈਗੀ ਹੈ ਜੀ ਬੈਂਸ ਫੈਮਿਲੀ ਦੀ ਫੁੱਲ ਡਿਮਾਂਡ। ਕਦੇ ਵੀ ਛੁੱਟੀ ਹੈ, ਕੜੀ ਚੌਲ, ਛੁੱਟੀ ਹੈ, ਆਲੂਆਂ ਵਾਲੇ ਪਰੌਂਠੇ, ਥੋੜਾ ਜਿਹਾ ਲੇਟ ਜਾਣਾ ਹੈ, ਆਲੂਆਂ ਵਾਲੇ ਪਰੌਂਠੇ। ਦੋ ਚੀਜ਼ਾਂ ਤਾਂ ਅਸੀਂ ਪੂਰੀਆਂ ਫੇਮਸ ਕਰੀਆਂ ਹੋਈਆਂ। ਸਰਦੀਆਂ ਸਰਦੀਆਂ ਖਾਣੀਆਂ ਹੁੰਦੀਆਂ ਮੇਥਿਆਂ ਵਾਲੀਆਂ ਰੋਟੀਆਂ। ਲਿਆਉਣੀ ਆ। ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਬਲੌਗ ਦੀ ਤਾਂ ਆਪਣੇ ਦੀ ਸ਼ੁਰੂਆਤ ਹੋਈ ਹੋਈ ਹੈ ਜੀ। ਤੇ ਮਾਰਨਿੰਗ ਆਪਾਂ ਨੇ ਛੋਟੇ ਛੋਟੇ ਕੰਮ ਕਾਰ ਕਰਦੇ ਹੋਏ ਘਰ ਦੇ, ਹੈ ਨਾ, ਆਪਾਂ ਨੇ ਬਲੌਗ ਸ਼ੁਰੂ ਕਰ ਲਿਆ ਸੀਗਾ। ਸਰਦਾਰ ਜੀ ਆਪਣਾ ਬੁਲਟ ਸੈੱਟ ਕਰ ਰਹੇ ਸੀਗੇ, ਜਿਹੜਾ ਕਿ ਸੈੱਟ ਹੋਇਆ ਨਹੀਂ ਹੈਗਾ, ਠੀਕ ਹੈ ਨਾ। ਉਹਨਾਂ ਨੂੰ ਇਹ ਸੀਗਾ ਸ਼ਾਇਦ ਵੀ ਆਪਾਂ ਠੀਕ ਕਰ ਲਈਏ, ਕਿਉਂਕਿ ਜਦੋਂ ਕੱਲ ਉਹ ਸ਼ਾਮ ਨੂੰ ਆਏ ਹੈ ਨਾ, ਤਾਂ ਆਉਂਦੇ ਹੋਏ ਪਿੰਡ 'ਚ ਐਂਟਰੀ ਹੋਈ ਤੇ ਉੱਥੇ ਮਤਲਬ ਉਹ ਬੰਦ ਹੋ ਗਿਆ, ਹੈ ਨਾ। ਤੇ ਮਤਲਬ ਅੱਜ ਸਵੇਰੇ ਲੱਗੇ ਸੀਗੇ ਕਿ ਸ਼ਾਇਦ ਆਪਾਂ ਮਤਲਬ ਇਹਨੂੰ ਥੋੜਾ ਬਹੁਤਾ ਹੋਊਗਾ ਕੰਮ, ਹੈ ਨਾ, ਕਰ ਲਈਏ, ਤੇ ਉਹ ਹੋਇਆ ਨਹੀਂ। ਫਿਰ ਉਹ ਮਿਸਤਰੀ ਨੂੰ ਬੁਲਾਉਣਾ ਪਿਆ। ਮਿਸਤਰੀ ਨੂੰ ਫੋਨ ਕਰਕੇ ਇਹਨਾਂ ਨੇ ਕਿਹਾ ਕਿ ਨਾਲੇ ਤਾਂ ਮੈਨੂੰ ਲੈ ਕੇ ਜਾਓ ਤੇ ਤੁਸੀਂ ਆ ਕੇ ਮੋਟਰਸਾਈਕਲ ਨੂੰ ਲੈ ਕੇ ਜਾਓ। ਤੇ ਫਿਰ ਉਹਨਾਂ ਨੇ ਅੱਗੇ ਜਾਣਾ ਸੀ ਮੋਹਾਲੀ ਨੂੰ। ਤੇ ਮੈਂ ਕਿਹਾ ਇਹ ਬੜਾ ਵਧੀਆ ਕੰਮ ਹੈ ਮਿਸਤਰੀ ਨੂੰ ਤਾਂ ਮਤਲਬ ਆਪਾਂ ਪਹਿਲਾਂ ਟਾਈਮ ਲੈਣਾ ਪੈਂਦਾ ਕਿ ਇੰਨੇ ਟਾਈਮ ਨਾਲ ਤੁਸੀਂ ਫ੍ਰੀ ਹੈ ਤਾਂ ਅਸੀਂ ਮਤਲਬ ਆਪਣਾ ਕੋਈ ਵੀ ਚੀਜ਼ ਸੈੱਟ ਕਰਵਾਉਣੀ ਹੈ, ਤੁਸੀਂ ਉਹਨੂੰ ਘਰ ਬੁਲਾ ਰਹੇ ਹੋ, ਹੈ ਨਾ। ਤੇ ਕਹਿੰਦੇ ਮਤਲਬ ਚੱਲਦਾ ਇੰਨਾ ਕੁ ਯਾਰੀ ਦੋਸਤੀ, ਚਲੋ ਵਧੀਆ, ਆਪਾਂ ਨੂੰ, ਹੈ ਨਾ, ਮਤਲਬ ਬੌਂਡਿੰਗ ਰੱਖਣੀ ਚਾਹੀਦੀ ਹੈ ਇੰਨੀ ਕੁ ਤਾਂ।
ਮਤਲਬ ਕਿਸੇ ਨਾਲ ਵਧੀਆ ਹੈ ਨਾ ਆਪਣਾ ਹੋਊਗਾ, ਜੇ ਆਪਾਂ ਮਤਲਬ ਕੋਈ ਆਪਾਂ ਕਿਸੇ ਦੇ ਕੰਮ ਆਊ, ਕੋਈ ਆਪਣੇ ਵੀ ਆਊਗਾ ਕੱਲ੍ਹ ਨੂੰ, ਮਤਲਬ ਕਿਸੇ ਨੂੰ ਵੀ ਕੰਮ ਪੈ ਸਕਦਾ ਇੱਕ ਦੂਸਰੇ ਤੱਕ, ਹੈ ਨਾ। ਤੇ ਕਿਉਂਕਿ ਇੱਕ ਦੂਸਰੇ ਨਾਲ ਹੈ ਨਾ ਮਤਲਬ ਐਵੇਂ ਚੱਲ ਹੋਣਾ ਚਾਹੀਦਾ ਹੈ ਕਿ ਆਪਾਂ ਨੂੰ ਕਦੇ ਵੀ ਕਿਸੇ ਦੀ ਵੀ ਸਮੇਂ 'ਚ ਜਿਹੜਾ ਆਪਣੇ ਨਾਲ ਖੜਦਾ ਹੈ ਨਾ, ਆਪਾਂ ਨੂੰ ਫਿਰ ਕਿਤੇ ਨਾ ਕਿਤੇ ਤਾਂ ਯਾਦ ਰਹਿੰਦਾ ਕਿ ਆਪਣੇ ਨਾਲ ਕੋਈ ਮਤਲਬ ਉਸ ਟਾਈਮ ਹੋਇਆ। ਚਲੋ ਜੀ, ਇਹ ਗੱਲਾਂ ਮਤਲਬ ਬਹੁਤ ਹੋ ਗਈਆਂ ਤੇ ਆਪਾਂ ਕਰਦੇ ਹਾਂ ਹੈ ਨਾ ਆਪਣੇ ਬਲੌਗ ਨੂੰ ਕੰਟੀਨਿਊ। ਤੇ ਆਪਾਂ ਨੇ ਅੱਜ ਬਲੌਗ ਬਣਾਉਣਾ ਸੀਗਾ, ਜਿਸ ਦਿਨ ਆਪਾਂ ਸੂਟ ਕਟਿੰਗ ਵਾਲਾ ਬਲੌਗ ਬਣਾਇਆ ਸੀਗਾ, ਸੂਟ ਕਟਿੰਗ ਕਰੀ ਤੇ ਇੰਟਰਲੌਕ ਕਰੀ, ਉਸ ਦਿਨ ਆਪਾਂ ਨੂੰ ਕਮੈਂਟ ਆਏ ਸੀ ਤੇ ਉਹ ਬਲੌਗ ਦੇ ਕਿ ਮਤਲਬ ਤੁਸੀਂ ਇਹ ਮਸ਼ੀਨ ਬਾਰੇ ਮਤਲਬ ਕੁਝ ਦੱਸੋ, ਹੈ ਨਾ, ਮਸ਼ੀਨ ਦੇ ਪ੍ਰਾਈਸ ਬਾਰੇ ਜਾਂ ਮਸ਼ੀਨ ਹੈ ਨਾ ਮਤਲਬ ਆਪਾਂ ਕਿਵੇਂ ਉਹ ਕਰੀਏ। ਤੇ ਆਪਾਂ ਚਲੋ ਜੀ ਆਪਾਂ ਅੱਜ ਉਹ ਮਤਲਬ ਵੀਡੀਓ ਬਣਾਉਣ ਲੱਗੇ ਆ ਤੇ ਮਸ਼ੀਨ ਦੀ। ਤੇ ਆਪਾਂ ਜਿਹੜਾ ਉਸ ਦਿਨ ਸੂਟ ਕੱਟਿਆ ਸੀਗਾ ਹੈ ਨਾ, ਉਹ ਸੂਟ ਕਟਿੰਗ ਕਰਿਆ ਤੇ ਉਹ ਸੂਟ ਦੀ ਵਿਚਾਰੀ ਦੀ ਵਾਰੀ ਆ ਗਈ ਸਿਲਾਈ ਕਰਨ ਦੀ, ਕਿਉਂਕਿ ਉਹਦੇ ਵਿੱਚ ਨੂੰ ਬਹੁਤ ਸੂਟ ਆ ਗਏ। ਆਪਾਂ ਨੇ ਪਹਿਲਾਂ ਉਹ ਸਿਲਾਈ ਕਰੇ ਤੇ ਉਹਦੀ ਵੀ ਉਹ ਹੋ ਗਈ ਤੇ ਆਪਾਂ ਨੇ ਇਹ ਸੂਟ ਆਪਣਾ ਹੈ ਨਾ ਕਰ ਲਿਆ ਤਿਆਰ। ਕਿੱਥੇ ਗਿਆ? ਇੱਧਰ ਆ ਜਾ। ਇਹ ਸੂਟ ਆਪਣਾ ਹੋ ਗਿਆ ਤਿਆਰ। ਇੱਥੇ ਪੈਚ ਲੱਗਿਆ ਹੋਇਆ ਸੀਗਾ ਹੈ ਨਾ, ਹਲੇ ਇਹਦੀ ਤਰਪਾਈ ਰਹਿੰਦੀ, ਤਿਆਰ ਤਾਂ ਹੋਇਆ ਨਹੀਂ ਹਲੇ ਨਾ, ਤਰਪਾਈ ਰਹਿੰਦੀ ਹਲੇ। ਚਲੋ ਨਾਲ ਦੱਸ ਦਿੰਦੇ ਹਾਂ ਨਾ ਤੇ ਜਿੰਨਾ ਕੁ ਆਪਾਂ ਨੂੰ ਪਤਾ ਹੈ ਉਨਾ ਕੁ। ਤੇ ਇਹਦੇ ਇੱਥੇ ਪੈਚ ਲੱਗਿਆ ਹੋਇਆ ਸੀਗਾ। ਆਪਾਂ ਨੇ ਇਹ ਮਤਲਬ ਸਲਵਾਰ ਨਾਲ ਦਾ ਜਿਹੜਾ ਤੇ ਆ, ਇਹਦੇ ਪੱਲਿਆਂ ਤੇ ਮਤਲਬ ਥੋੜੀ ਜਿਹੀ ਡਿਜ਼ਾਈਨਿੰਗ ਬਣਾ ਲਈ ਇਹਦੀ ਤੇ ਐਵੇਂ ਹੀ ਆਪਾਂ ਨੇ ਬਾਹਾਂ ਤੇ ਬਣਾ ਲਈ ਹੈ ਨਾ ਥੋੜੀ ਥੋੜੀ। ਮੈਨੂੰ ਇਹ ਸੀਗਾ ਇਹਨਾਂ ਤੇ ਪਹੁੰਚਿਆ ਹੈ ਨਾ ਕਮੀਜ਼ ਨਾਲ ਦਾ ਆਹ ਲਾਈਨਿੰਗ ਵਾਲਾ ਇਹ ਹੈ ਨਾ ਪੱਟੀਆਂ ਜਿਹੀਆਂ, ਤੇ ਜਦੋਂ ਬਣ ਬੁਣ ਗਈ ਫਿਰ ਬਾਅਦ ਚ ਜ਼ਿਆਦਾ ਆਇਆ, ਇਹ ਕੱਪੜਾ ਬਚਿਆ ਹੋਇਆ ਸੀ, ਇਹਨੂੰ ਲਾ ਲੈਣਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਘਰੇ ਹੀ ਪਾਉਣਾ ਤਾਂ ਆਪਾਂ ਨੇ, ਹੈ ਨਾ। ਚਲੋ ਜੀ, ਆਪਾਂ ਹੁਣ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਹੁਣ ਚੱਲੀਏ ਮਸ਼ੀਨ ਵੱਲ, ਆਜੋ। ਇਹ ਜੀ ਇਹ ਆਪਣਾ ਮਤਲਬ ਜੇ ਆਪਾਂ ਨੇ ਇੰਟਰਲੋਕ ਕਰਨੀ ਹੈ ਤਾਂ ਆਪਾਂ ਨੇ ਇਹਨੂੰ ਰੱਖਣਾ ਹੈ 2 ਤੇ, ਤੇ ਇਹਨੂੰ ਰੱਖਣਾ ਹੈ ਸੀ ਤੇ, ਫਿਰ ਆਪਣੀ ਹੋ ਜਾਣੀ ਹੈ ਇੰਟਰਲੋਕ। ਠੀਕ ਹੈ ਜੀ। ਜੇ ਆਪਾਂ ਕਰਨੀ ਹੈ ਪੀਕੋ, ਫਿਰ ਵੀ ਆਪਾਂ ਇਹਨੂੰ ਸੀ ਤੇ ਰੱਖਣਾ ਤੇ 2 ਰੱਖਣਾ। ਪੀਕੋ ਵਾਲਾ ਇਹ ਆਪਾਂ ਨੂੰ ਜਦੋਂ ਪੀਕੋ ਕਰਨੀ ਹੈ ਫਿਰ ਇਹਦਾ ਆਪਾਂ ਨੂੰ ਪੈਰ ਚੇਂਜ ਕਰਨ ਪੈਣਾ, ਪੈਰ ਆਪਾਂ ਨੂੰ ਇਹਦੇ ਨਾਲ ਹੀ ਮਿਲਦਾ ਹੈ। ਠੀਕ ਹੈ ਜੀ। ਤੇ ਇਹ ਪੈਰ ਮਤਲਬ ਇਹ ਦੁਬਾਰਾ ਅਸੀਂ ਉਹ ਕਰਿਆ ਹੋਇਆ ਇਹਨੂੰ ਆਟੋਮੈਟਿਕ ਜਿਹਾ ਪੈਰ 'ਤੇ, ਇਹ ਨਟ ਵਾਲਾ ਪੈਰ ਅਸੀਂ ਦੁਬਾਰਾ ਲਵਾਇਆ ਹੈ। ਉਹ ਇੰਨਾ ਕਾਮਯਾਬ ਨਹੀਂ ਹੁੰਦਾ ਹੈਗਾ ਉਹ, ਮਤਲਬ ਜੇ ਕਈ ਵਾਰੀ ਕੋਈ ਮੋਟਾ ਕੱਪੜਾ ਹੁੰਦਾ ਤਾਂ ਉਹ ਇੱਕਦਮ ਉਹ ਜਾਂਦਾ ਇੰਨੀ ਦੂਰ ਗਿਰ ਕੇ, ਉਹ ਆਪਣੇ ਕੋਲ ਸੈੱਟ ਨਹੀਂ ਆਇਆ ਹੈਗਾ। ਠੀਕ ਹੈ ਜੀ। ਤੇ ਇਹ ਹੈ ਜੀ ਅਸ਼ਿਆਂ 'ਤੇ ਡਿਜ਼ਾਈਨਿੰਗ ਬਣਾਉਣੀ ਹੈ ਕੋਈ ਤਾਂ ਮਤਲਬ ਇੱਥੇ ਨੰਬਰ ਲਿਖੇ ਹੋਏ ਹੈ A B C D E D E F G H I J K L, L ਤੱਕ। ਠੀਕ ਹੈ, L ਤੱਕ ਆਪਾਂ ਇਹਨਾਂ ਨੂੰ ਮਤਲਬ ਕੋਈ ਵੀ ਡਿਜ਼ਾਈਨਿੰਗ ਬਣਾ ਸਕਦੇ ਹਾਂ ਆਪਣੇ ਪੌਂਚਿਆਂ 'ਤੇ। ਠੀਕ ਹੈ, ਤੇ L ਤੱਕ ਇੱਥੋਂ ਸੈੱਟ ਕਰਨਾ ਪੈਣਾ ਹੈ ਦੇਖ ਕੇ ਕਿ ਆਪਾਂ ਨੇ ਇਹ ਡਿਜ਼ਾਈਨ ਬਣਾਉਣਾ, ਇਹ ਬਣਾਉਣਾ, ਇਹ ਬਣਾਉਣਾ। ਜੇ ਸਿੰਪਲ ਆਪਾਂ ਨੇ ਸਿਲਾਈ ਲਗਾਉਣੀ ਹੈ, ਸਿੰਪਲ ਸੂਟ ਸਿਲਾਈ ਕਰਨਾ ਤਾਂ A 'ਤੇ ਕਰਨਾ ਹੈ। ਠੀਕ ਹੈ ਜੀ, ਤੇ A 'ਤੇ ਤੇ B 'ਤੇ। ਠੀਕ ਹੈ, ਤੇ ਆਪਾਂ ਨੇ ਜਦੋਂ ਇੰਟਰਲੋਕ ਕਰਨੀ ਹੈ C 'ਤੇ ਕਰਨਾ ਹੈ। ਤੇ ਜਦੋਂ ਜੇ ਆਪਾਂ ਨੇ ਸਕਰੋਲ ਸਿੱਧੇ ਪੌਂਚੇ 'ਤੇ ਪਾਉਣੇ ਆ, ਤਾਂ ਆਪਾਂ ਨੂੰ ਮਤਲਬ ਇਹ ਮਸ਼ੀਨ 'ਤੇ ਐਵੇਂ ਐਵੇਂ ਨਹੀਂ ਕਰਨਾ ਪੈਂਦਾ ਹੈਗਾ ਕਿ ਆਪਾਂ ਹੱਥ ਨਾਲ ਘੁਮਾਈਏ, ਤਾਂ ਆਪਾਂ ਨੂੰ ਮਤਲਬ ਸਿਰਫ ਇੱਥੋਂ ਹੀ ਸੈਟਿੰਗ ਕਰਨੀ ਪੈਣੀ ਹੈ ਕਿ ਆਪਾਂ ਨੇ ਕਿੱਥੇ ਕਰਨਾ ਹੈ, ਠੀਕ ਹੈ ਜੀ। ਅਤੇ ਇਹ ਮਤਲਬ ਬਟਨ ਵਗੈਰਾ ਜੋ ਵੀ ਹੈ ਨਾ, ਚਾਕ ਚੂਕ ਬਣਾਉਣੇ, ਉਹ ਵੀ ਬਣਾ ਦਿੰਦੀ ਹੈ, ਪਰ ਆਪਾਂ ਨੇ ਉਹ ਕੁਛ ਹਾਲੇ ਤੱਕ ਇਹਦੇ ਕੁਛ ਵੀ ਟਰਾਈ ਨਹੀਂ ਕਰਿਆ ਹੈਗਾ, ਕਿਉਂਕਿ ਆਪਾਂ ਜ਼ਿਆਦਾਤਰ ਦੂਸਰੀ ਮਸ਼ੀਨ ਚਲਾਉਂਦੇ ਹਾਂ। ਇਹ ਮਸ਼ੀਨ 'ਤੇ ਸਿਰਫ ਆਪਾਂ ਇੰਟਰਲੋਕ ਅਤੇ ਚੁੰਨੀਆਂ ਨੂੰ, ਮਤਲਬ ਦੁਪੱਟਿਆਂ ਨੂੰ ਪੀਕੋ ਵਗੈਰਾ ਕਰਨ ਵਾਸਤੇ ਅਤੇ ਸਿਲਾਈ ਪਾਉਣੀ ਹੈ, ਹੈ ਨਾ, ਫਿਰ ਮਤਲਬ ਲਈ ਆਪਾਂ ਇਹਨੂੰ ਜ਼ਿਆਦਾ ਯੂਜ਼ ਕਰਦੇ ਹਾਂ, ਕਿਉਂਕਿ ਸੂਟ ਵੀ ਆਪਾਂ ਇੱਕ ਦੋ ਵਾਰ ਬਣਾਇਆ ਤੇ ਪਰ ਮਤਲਬ ਜਿਹੜੀ ਉਹ ਦੂਸਰੀ ਮਸ਼ੀਨ ਹੈ ਪੈਰਾਂ ਵਾਲੀ, ਉਹ ਥੋੜ੍ਹੀ ਜਿਹੀ ਜ਼ਿਆਦਾ ਸਪੀਡ ਆ ਉਹਦੀ, ਠੀਕ ਹੈ, ਅਤੇ ਇਹ ਮਤਲਬ ਥੋੜ੍ਹੀ ਜਿਹੀ ਸਲੋਅ ਚੱਲਦੀ ਹੈ। ਇਸ ਕਰਕੇ ਆਪਾਂ ਨੇ ਇਹਨੂੰ ਪੱਗ 'ਤੇ ਸਿਲਾਈ ਪਾਉਣ ਨੂੰ ਅਤੇ ਇੰਟਰਲੋਕ ਕਰਨ ਨੂੰ ਅਤੇ ਦੁਪੱਟਿਆਂ ਨੂੰ ਪੀਕੋ ਕਰਨ ਨੂੰ ਹੀ ਰੱਖੀ ਹੋਈ ਹੈ, ਠੀਕ ਹੈ ਜੀ। ਜੇ ਮਤਲਬ ਜਿਨ੍ਹਾਂ ਨੇ ਪੁੱਛਿਆ ਹੈ, ਉਹਨਾਂ ਨੇ ਇੰਟਰਲੋਕ ਵਾਲੀ ਮਸ਼ੀਨ ਬਾਰੇ ਪੁੱਛਿਆ ਹੈ ਨਾ ਸਿਰਫ, ਕਿਉਂਕਿ ਜੇ ਉਹਨਾਂ ਨੇ ਇੰਟਰਲੋਕ ਵਾਲੀ ਮਸ਼ੀਨ ਲੈਣੀ ਹੈ ਤਾਂ ਆਪਣੀ ਸਲਾਹ ਹੈ ਉਹਨਾਂ ਨੂੰ ਕਿ ਜੇ ਇਕੱਲੀ ਇੰਟਰਲੋਕ ਕਰਨ ਵਾਸਤੇ ਮਸ਼ੀਨ ਲੈਣੀ ਹੈ ਤਾਂ ਤੁਸੀਂ ਆਹ ਮਸ਼ੀਨ ਬਿਲਕੁਲ ਨਾ ਲਿਓ, ਠੀਕ ਹੈ ਜੀ। ਤਾਂ ਤੁਸੀਂ ਦੂਸਰੀ ਮਸ਼ੀਨ ਜਿਹੜੀ ਇੰਟਰਲੋਕ ਵਾਲੀ ਆਪਣੇ ਟੇਲਰਾਂ ਕੋਲ ਹੁੰਦੀ ਹੈ, ਤਾਂ ਤੁਸੀਂ ਉਹੀ ਮਸ਼ੀਨ ਲਿਓ, ਕਿਉਂਕਿ ਇਹ ਮਤਲਬ ਉਨੀ ਵਧੀਆ ਇੰਟਰਲੋਕ ਨਹੀਂ ਕਰਦੇ। ਸਿਰਫ ਇੱਕ ਮਤਲਬ ਆਪਾਂ ਨੂੰ ਕੰਮ ਜਿਹਾ ਸਰਨਾ ਤਾਂ ਪੈਂਦਾ ਹੈ, ਹੈ ਨਾ, ਕਿ ਆਪਾਂ ਇੰਟਰਲੋਕ ਦਾ ਕੰਮ ਸਾਰ ਰਹੇ ਹਾਂ, ਪਰ ਉਹ ਉਵੇਂ ਇੰਟਰਲੋਕ ਇੰਨੀ ਵਧੀਆ ਨਹੀਂ ਕਰਦੀ। ਇਹ ਬਹੁਤ ਬਰੀਕ ਇੰਟਰਲੋਕ ਕਰਦੀ ਹੈ। ਜਿੱਥੇ ਜ਼ਿਆਦਾ ਮੋਟਾ ਕੱਪੜਾ ਆ ਜਾਂਦਾ, ਉੱਥੇ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਪ੍ਰੋਬਲਮ ਆਉਂਦੀ ਥੋੜ੍ਹੀ ਜਿਹੀ, ਠੀਕ ਹੈ ਜੀ। ਅਤੇ ਆਪਾਂ ਇਹ ਦੋ ਚਾਰ ਗੱਲਾਂ ਦੱਸਣੀਆਂ ਸੀਗੀਆਂ, ਅਤੇ ਕਿਉਂਕਿ ਇਹ ਆਈ ਸੀ ਮਸ਼ੀਨ, ਉਹਨਾਂ ਨੇ ਪੁੱਛਿਆ ਪ੍ਰਾਈਜ਼ ਕਿੰਨਾ ਹੈ ਮਸ਼ੀਨ ਦਾ। ਇਹ ਆਈ ਹੈ ਜੀ ਮਸ਼ੀਨ ਆਈ ਆਪਣੇ ਲਈ ਸੀ ਆਪਾਂ ਨੇ ਇਹ 2019 'ਚ, 2019 'ਚ ਇਹ ਆਈ ਸੀ ਆਪਣੀ 5200 ਰੁਪਏ ਦੀ, 5200 ਰੁਪਇਆ। ਅਤੇ ਅੱਜ ਮਤਲਬ ਪਤਾ ਨਹੀਂ ਇਹਦਾ ਹੁਣ ਕਿੰਨਾ ਰੇਟ ਹੋਣਾ ਹੈ ਨਾ। ਅਤੇ ਜੇ ਤੁਸੀਂ ਮਤਲਬ ਐਵੇਂ ਦੀ ਮਸ਼ੀਨ ਬਾਏ ਕਰਨੀ ਹੈ ਤਾਂ ਤੁਸੀਂ ਲਿਓ ਸਿੰਗਰ ਦੀ, ਇਹ ਥੋੜ੍ਹੀ ਜਿਹੀ ਛੋਟੀ ਮਸ਼ੀਨ ਹੈ, ਤਾਂ ਸਿੰਗਰ ਦੀ ਥੋੜ੍ਹੀ ਵੱਡੀ ਮਸ਼ੀਨ ਲਿਓ, ਉਹ 11, 11,500 ਦੀ ਆਊਗੀ। ਉਹ ਮਸ਼ੀਨ ਵਧੀਆ, ਸਾਨੂੰ ਪਤਾ ਨਹੀਂ, ਨੌਲੇਜ ਨਹੀਂ ਸੀ ਉਸ ਟਾਈਮ, ਅਤੇ ਆਪਾਂ ਨੇ ਸੁਣੇ ਤੋਂ ਹੀ ਮਤਲਬ ਆਹ ਮਸ਼ੀਨ ਲੈ ਲਈ, ਹੈ ਨਾ। ਅਤੇ ਚਲ ਕੰਮ ਚੱਲ ਰਿਹਾ ਆਪਣਾ, ਹੈ ਨਾ, ਕਿਉਂਕਿ ਆਪਣੇ ਕੋਲ ਦੂਸਰੀ ਮਸ਼ੀਨ ਨਾਲ ਹੈਗੀ ਹੈ, ਠੀਕ ਹੈ। ਜੇ ਆਪਣੇ ਕੋਲ ਉਹ ਮਸ਼ੀਨ ਨਾ ਹੁੰਦੀ ਤਾਂ ਇਸ ਕਰਕੇ ਉਹਦੇ ਕਰਕੇ ਆਪਣਾ ਇਹ ਕੰਮ ਚੱਲ ਰਿਹਾ। ਆਪਾਂ ਨੂੰ ਇਹ 'ਚ ਪੱਗਾਂ ਪੁੱਗਾਂ ਨੂੰ ਹੋਰ ਸਿਲਾਈ ਕਰਨ ਨੂੰ ਕਿਤੇ ਜਾਣਾ ਨਹੀਂ ਪੈਂਦਾ ਹੈਗਾ, ਆਪਣੇ ਘਰੇ ਹੀ ਸਰ ਜਾਂਦਾ ਹੈ ਨਾ। ਅਤੇ ਚਲੋ ਜੀ, ਆਪਾਂ ਹੁਣ ਨਾਲੇ ਤਾਂ ਕਰ ਲਈਏ ਸੂਟ ਨੂੰ ਇੰਟਰਲੋਕ ਅਤੇ ਨਾਲੇ ਤੁਸੀਂ ਦੇਖੋ, ਹੈ ਨਾ। ਬਸ ਇਹ ਦੋ ਚਾਰ ਗੱਲਾਂ ਸੀਗੀਆਂ। ਇਹ ਆਈ ਹੈ 5000, ਮੈਂ ਦੱਸਤੇ ਹੈ ਨਾ, 5200 ਰੁਪਏ ਦੀ ਆਈ ਸੀ ਮਸ਼ੀਨ ਇਹ। ਅਤੇ ਅੱਜ ਦਾ ਪਤਾ ਨਹੀਂ ਹੈ ਨਾ ਕਿੰਨਾ ਪ੍ਰਾਈਜ਼ ਹੋਣਾ ਇਹਨਾਂ ਦਾ। ਅਤੇ ਜੇ ਸਿੰਗਰ ਦੀ ਵੱਡੀ ਮਸ਼ੀਨ ਲਿਓ, 10, 10,500, 11,000 ਤੱਕ ਆਊਗੀ ਉਹ ਮਸ਼ੀਨ। ਉਹ ਮਸ਼ੀਨ ਚੱਲਦੀਆਂ ਮਸ਼ੀਨਾਂ, ਹੈ ਨਾ। ਜੇ ਲਾਈਟ ਹੈ ਨਹੀਂ ਤਾਂ ਫਿਰ ਮਤਲਬ ਉਹ ਮਸ਼ੀਨ ਤਾਂ ਸਭ ਨਾਲੋਂ ਬੈਸਟ ਹੈ।
ਇੰਨਾ ਕੁ ਫਾਇਦਾ ਹੈ, ਪਰ ਸ਼ੂ ਪਲੱਗ ਸੈੱਟ ਕਰ। ਤਾਂ ਇਹ ਮਸ਼ੀਨ ਦਾ ਇੰਨਾ ਕੁ ਫਾਇਦਾ ਹੈ, ਜੇ ਆਪਾਂ ਇਹਨੂੰ ਬੈੱਡ 'ਤੇ ਰੱਖ ਕੇ ਚਲਾ ਲਈਏ, ਚਾਹੇ ਆਪਾਂ ਇਹਨੂੰ ਟੇਬਲ 'ਤੇ ਰੱਖ ਕੇ ਚਲਾ ਲਈਏ, ਚਾਹੇ ਆਪਾਂ ਇਹਨੂੰ ਮਤਲਬ ਜੇ ਕਿਤੇ ਬਾਹਰ ਅੰਦਰ ਵੀ ਹੈ ਨਾ ਕਿਤੇ ਜਾਣਾ ਹੈ ਜਾਂ ਹੋਰ ਹੈ ਨਾ, ਤਾਂ ਆਪਾਂ ਇਹਨੂੰ ਛੇਤੀ ਕੈਰੀ ਕਰਕੇ ਕਿਤੇ ਵੀ ਲਿਜਾ ਸਕਦੇ ਹਾਂ। ਇੰਨਾ ਕੁ ਫਾਇਦਾ ਇਹਦਾ ਹੈਗਾ, ਮਤਲਬ ਹਰੇਕ ਚੀਜ਼ ਦਾ ਜਿਹਦਾ ਨੁਕਸਾਨ ਆਪਾਂ ਨੂੰ ਜਿੰਨੇ ਕੁ ਮਤਲਬ ਫਾਇਦੇ ਹੁੰਦੇ ਆ ਹੈ ਨਾ, ਤਾਂ ਕਿਸ ਚੀਜ਼ ਉਹ 'ਚ ਮਤਲਬ ਜਿੰਨੇ ਕੁ ਉਹ 'ਚ ਗੁਣ ਹੁੰਦੇ ਆ, ਉਨੇ ਕੁ ਔਗਣ ਵੀ ਹੁੰਦੇ ਆ। ਅਤੇ ਥੋੜ੍ਹੀ ਜਿਹੀ ਸਲੋਅ ਚੱਲਦੀ ਹੈ, ਬਾਕੀ ਠੀਕ ਹੈ। ਬਾਕੀ ਤੁਸੀਂ ਚੁੰਨੀਆਂ ਨੂੰ ਇੰਟਰਲੋਕ ਕਰਨੀ ਹੈ, ਸੋਰੀ, ਚੁੰਨੀਆਂ ਨੂੰ ਪੀਕੋ ਕਰਨੀ ਹੈ, ਸੂਟ ਨੂੰ ਇੰਟਰਲੋਕ ਕਰਨੀ ਹੈ, ਹੈ ਨਾ, ਅਤੇ ਪੱਗ ਨੂੰ ਸਿਲਾਈ ਕਰਨੀ ਹੈ। ਆਹ ਨਹੀਂ ਹੋਊਗਾ ਕਿ ਤੁਹਾਨੂੰ ਮਤਲਬ ਆਪਣਾ ਕੱਪੜਾ ਚੱਕ ਕੇ ਕਿਤੇ ਜਾਣਾ ਪੈਣਾ, ਤੁਸੀਂ ਆਪਣੇ ਘਰੇ ਹੀ ਸਾਰੇ ਕੰਮ ਕਰ ਸਕਦੇ ਹੋ, ਹੈ ਨਾ। ਚਲੋ ਜੀ, ਆਹ ਆਪਣੀਆਂ ਗੱਲਾਂ ਬਾਤਾਂ, ਠੀਕ ਹੈ ਜੀ। ਅਤੇ ਸਾਨੂੰ ਵਧੀਆ ਲੱਗਦਾ ਹੈ ਜਦ ਤੁਸੀਂ ਸਾਨੂੰ ਕਮੈਂਟਾਂ 'ਚ ਪੁੱਛਦੇ ਹੋ, ਹੈ ਨਾ, ਤਾਂ ਸਾਨੂੰ ਮਤਲਬ। ਹਾਂਜੀ, ਆਪਾਂ ਕਰਦੇ ਹਾਂ ਹੁਣ ਸੂਟ ਨੂੰ ਇੰਟਰਲੋਕ ਅਤੇ ਤੁਸੀਂ ਕਰ ਲਓ ਹੁਣ ਮਸ਼ੀਨ ਲੈਣ ਦੀ ਤਿਆਰੀ। ਤੁਸੀਂ ਦੇਖੋ ਹੁਣ ਤੁਸੀਂ ਕਿਹੜੀ ਮਸ਼ੀਨ ਲੈਣੀ ਹੈ। ਜਿੰਨਾ ਕੁ ਆਪਾਂ ਨੂੰ ਪਤਾ ਸੀਗਾ, ਆਪਾਂ ਨੂੰ ਨੌਲੇਜ ਸੀ ਇਹ ਮਸ਼ੀਨ ਬਾਰੇ, ਆਪਾਂ ਤੁਹਾਨੂੰ ਦੱਸਤਾ ਕਿ ਇਹਦੇ ਮਤਲਬ ਕਿਹੜੇ ਕਿਹੜੇ ਫਾਇਦੇ ਹੈ, ਠੀਕ ਹੈ ਜੀ। ਹੁਣ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਕਿਹੜੀ ਮਸ਼ੀਨ ਲੈਣੀ ਆ, ਪਰ ਮਤਲਬ ਆਪਾਂ ਕੋਈ ਵੀ ਚੀਜ਼ ਲੈਣੀ ਹੈ, ਇਕੱਲੀ ਮਸ਼ੀਨ ਨਹੀਂ, ਤਾਂ ਉਹਦੇ ਬਾਰੇ ਮਤਲਬ ਪਹਿਲਾਂ ਆਪਾਂ ਨੂੰ ਟਰਾਈ ਕਰਨੀ ਚਾਹੀਦੀ ਹੈ, ਹੈ ਨਾ, ਨੌਲੇਜ ਹੋਣੀ ਚਾਹੀਦੀ ਹੈ ਕਿ ਆਪਾਂ ਮਤਲਬ ਕਿਹੜੀ ਚੀਜ਼ ਲੈਣੀ ਹੈ, ਕਿਉਂਕਿ ਆਪਾਂ ਮਤਲਬ ਪੈਸਾ ਲਾ ਕੇ ਰੱਖ ਦਈਏ, ਹੈ ਨਾ, ਉਹ ਚੀਜ਼ ਦਾ ਆਪਾਂ ਨੂੰ ਕੋਈ ਫਾਇਦਾ ਨਾ ਹੋਵੇ, ਠੀਕ ਹੈ ਜੀ। ਅਤੇ ਪਰ ਇੱਕ ਇਹਦੇ ਫਾਇਦੇ ਮਤਲਬ ਜਿਹੜੇ ਫਾਇਦੇ ਮੈਂ ਤੁਹਾਨੂੰ ਦੱਸਤੇ, ਠੀਕ ਹੈ ਜੀ। ਅਤੇ ਇਹ 'ਤੇ ਮਤਲਬ ਆਪਾਂ ਨਾਲ ਦੇ ਧਾਗੇ ਨਾਲ ਜਿਹੜਾ ਸੂਟ ਆਪਾਂ ਬਣਾਇਆ ਉਹ ਧਾਗੇ ਨਾਲ ਵੀ ਆਪਾਂ ਇੰਟਰਲੋਕ ਕਰ ਸਕਦੇ ਹਾਂ। ਬੜੀ ਬਰੀਕ ਬਰੀਕ ਇੰਟਰਲੋਕ ਹੁੰਦੀ ਹੈ। ਕੋਟਨ ਦੇ ਸੂਟਾਂ 'ਤੇ ਤਾਂ ਇਹਦੀ ਇੰਟਰਲੋਕ ਮੈਨੂੰ ਬਹੁਤ ਪਸੰਦ ਹੈ, ਕਿਉਂਕਿ ਨਾ ਤਾਂ ਇਹ ਚੁੱਭਦੀ ਹੈ ਨਾ ਗਰਮੀਆਂ ਦੇ ਸੂਟਾਂ 'ਤੇ ਥੋੜ੍ਹੀ, ਮਤਲਬ ਜਿਹੜੇ ਆਪਣੇ ਲਾਈਨਿੰਗ ਵਾਲੇ ਸੂਟ ਹੁੰਦੇ ਆ ਉਹਨਾਂ 'ਚ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ ਕਿ ਉਹਨਾਂ 'ਚ ਮਤਲਬ ਜਿਹੜੇ ਧਾਗੇ ਹੁੰਦੇ ਆ ਜ਼ਿਆਦੇ, ਉਹ ਜ਼ਿਆਦੇ ਧਾਗੇ ਇਹ ਕਵਰ ਨਹੀਂ ਕਰਦੀ ਹੈਗੀ, ਕਿਉਂਕਿ ਜ਼ਿਆਦਾ ਬਰੀਕ ਕਰਦੀ ਹੈ, ਠੀਕ ਹੈ ਜੀ। ਇਹ 'ਤੇ ਬਹੁਤ ਸੋਹਣੀ ਬਰੀਕ ਬਰੀਕ ਕੋਟਨ ਦੇ ਸੂਟਾਂ 'ਤੇ ਬੜੀ ਬਰੀਕ ਬਰੀਕ ਇੰਟਰਲੋਕ ਕਰਦੀ ਹੈ। ਇਹ ਮੈਨੂੰ ਬੜੀ ਪਸੰਦ ਹੈ ਇਹਦੀ, ਹੈ ਨਾ। ਅਤੇ ਥੋੜ੍ਹਾ ਉਹਨਾਂ 'ਚ ਸੂਟਾਂ 'ਚ ਥੋੜ੍ਹੀ ਦਿੱਕਤ ਆਉਂਦੀ ਹੈ, ਉਹਨਾਂ ਦੇ ਧਾਗੇ ਪੂਰੀ ਤਰ੍ਹਾਂ ਕਵਰ ਨਹੀਂ ਕਰ ਹੁੰਦੇ ਹੈਗੇ ਇਹ ਤੋਂ, ਠੀਕ ਹੈ ਜੀ। ਅਤੇ ਚਲੋ ਜੀ, ਆਪਾਂ ਹੁਣ ਮਿਲਦੇ ਹਾਂ ਕਿਸੇ ਨੈਕਸਟ ਟੋਪਿਕ 'ਤੇ ਨੈਕਸਟ ਵੀਡੀਓ 'ਚ। ਉਦੋਂ ਤੱਕ ਤੁਸੀਂ ਕਰ ਲਓ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਬਟਨ ਦੱਬ ਦਿਓ, ਠੀਕ ਹੈ ਜੀ। ਅਤੇ ਆਪਾਂ ਫਿਰ ਮਿਲਦੇ ਹਾਂ ਕਿਸੇ ਨੈਕਸਟ ਵਲੋਗ 'ਚ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ। ਸਤਿ ਸ਼੍ਰੀ ਅਕਾਲ ਜੀ।